ਤਫਾਦਗੜ ਚੂੜੀਆਂ ਬੱਦੋਵਾਲ ਰੋਡ ਸੜਕ ਨੇ ਸੀਵਰੇਜ ਦੇ ਗੰਦੇ ਪਾਣੀ ਕਾਰਨ ਨਰਕ ਦਾ ਰੂਪ ਧਾਰ ਰਿਹਾ ਹੋਇਆ ਹੈ ਜਿਸ ਕਾਰਨ ਲੋਕਾਂ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ ਇਸ ਬੰਦਿ ਸਥਾਨਕ ਲੋਕਾਂ ਤੇ ਰਾਗੀਰ ਨੇ ਗੁੱਸੇ ਭਰੇ ਲਹਿਜੇ ਦੇ ਵਿੱਚ ਕਿਹਾ ਕਿ ਪਿਛਲੇ ਲੰਬੇ ਸਮੇ ਤੋਂ ਤਫਾਦਗੜ ਚੂੜੀਆਂ ਦੇ ਬੱਦੋਵਾਲ ਰੋਡ ਉੱਤੇ ਹਮੇਸ਼ਾ ਗੋਡੇ-ਗੋਡੇ ਪਾਣੀ ਖੜਾ ਰਹਿੰਦਾ ਹੈ ਜਿਸ ਨਾਲ ਮਹੱਲਾ ਵਾਸੀਆਂ ਤੇ ਰਾਗੀਰ ਲੋਕ ਨਰਕ ਭਰੀ ਜ਼ਿੰਦਗੀ ਜਿਉਂਦੇ ਲਈ ਮਜਬੂਰ ਨੇ ਹੁਣ ਆ ਕਿਹਾ ਕਿ ਉਹ ਲੰਬੇ ਸਮੇ ਤੋਂ ਸੀਵਰੇਜ ਬੋਰਡ ਨੂੰ ਵੀ ਦਰਖਾਸਤਾਂ ਦੇ ਰਹੇ ਨੇ ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ ਸੈਵਰੇਜ ਬੋਰਡ ਤੇ ਪੰਜਾਬ ਸਰਕਾਰ ਕੋਲ ਮੰਗ ਕਰਦੇ ਹੋਏ ਉਹਨਾਂ ਕਿਹਾ ਕਿ ਸੜਕ ਤੇ ਖੜਦੇ ਗੰਦੇ ਪਾਣੀ ਤੋਂ ਛੁਟਕਾਰਾ ਦਵਾਇਆ ਜਾਵੇ ਮੇਰਾ ਨਾਮ ਰੋਮੀ ਮੀਨਜੀਬ ਦੁਵਾਲਕਲਾ ਦੁਵਾਲ ਤੁਹਾਡਾ ਰੋਜ ਦਾ ਲੰਘਾ ਇੱਥੇ ਬਹੁਤ ਹਾਂਜੀ ਹਾਂਜੀ ਬਹੁਤ ਮਾੜੀ ਹਾਲਤ ਆ ਸੜਕ ਤੇ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਕਿੰਨੇ ਚਿਰ ਦੀ ਬੰਦ ਦੋ ਤਿੰਨ ਸਾਲ ਹੀ ਹੋ ਗਏ ਸੜਕ ਨੂੰ ਇੱਥੇ ਬਹੁਤ ਖਤਰਾ ਕੋਈ ਰਾਤ ਇਹ ਕਾਫੀ ਦੋ ਤਿੰਨ ਸਾਲ ਹੀ ਹੋ ਗਏ ਪਰੇਸ਼ਾਨੀ ਆਂਦੀ ਲੋਕਾਂ ਨੂੰ ਬਹੁਤ ਜ਼ਿਆਦਾ ਕੋਈ ਖਤਰੇ ਚ ਕੋਈ ਡਿੱਗ ਵੀ ਸਕਦਾ ਰਾਤ ਦੇ ਵੇਲੇ ਕੋਈ ਕਿਦਾਂ ਮਤਲਬ ਬਹੁਤ ਜ਼ਿਆਦਾ ਉਤੋਂ ਦੀ ਲੋਕ ਬਲ ਕੇ ਤੰਗ ਹੋ ਕੇ ਆਉਂਦੇ ਆ ਦੁਨੀ ਬਹੁਤ ਜ਼ਿਆਦੇ ਇਹਦੇ ਕੰਨ ਵੀ ਇਹ ਕਿਰਪਾ ਕਰਕੇ ਇਹਦੇ ਹਾਲ ਥੋੜਾ ਜਿਹਾ ਖਿਆਲ ਦਿੱਤਾ ਜਾਵੇ ਇਹਦਾ ਪ੍ਰਬੰਧ ਕੀਤਾ ਜਾਵੇ ਛੜਕਦਾ ਜੀ ਮੇਰਾ ਨਾਮ ਕਾਲਾ ਮਸੀ ਹੈ ਹਾਂਜੀ ਕਿਥੇ ਤੁਹਾਡਾ ਇੱਥੇ ਰਹਿ ਆਛਾ ਸਾਡੀ ਇੱਥੇ ਪਰਮਾਨੈਂਟ ਰੈਸ਼ ਆ ਕਿਥੇ ਘਰ ਤੁਹਾਡਾ ਮੇਰਾ ਇਹ ਘਰ ਹੈ ਨਜ਼ਦੀਕ ਇਸ ਘਰ ਦੇ ਅੱਗੇ ਇੰਨੀ ਕਿ ਗੰਦਗੀ ਪੈ ਗਈ ਆ ਕਿ ਇੱਥੇ ਰਹਿਣਾ ਮੁਸ਼ਕਲ ਹੋ ਗਿਆ ਹੈ ਬੱਚੇ ਸਕੂਲ ਵਾਲੇ ਆਉਣ ਜਾਣ ਵਾਲੇ ਜਿਹੜੇ ਆ ਉਹ ਵੀ ਦੁਖੀ ਹੋ ਗਏ ਆ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਵੇਖਿਆ ਜਿਹੜੇ ਇਸ ਪਾਣੀ ਦੇ ਵਿੱਚ ਇਸ ਗੰਦਗੀ ਦੇ ਵਿੱਚ ਡਿੱਗ ਕੇ ਤੇ ਆਪਣੇ ਆਪ ਨੂੰ ਬੇਇੱਜ਼ਤੀ ਮਹਿਸੂਸ ਕਰਦੇ ਹੋਏ ਨਿਕਲ ਜਾਂਦੇ ਆ ਜਿਹੜੀ ਮੌਜੂਦਾ ਸਰਕਾਰ ਸੀ ਉਹਨਾਂ ਨੇ ਵੀ ਅੱਜ ਤੱਕ 4 ਸਾਲ ਹੋ ਗਏ ਆ ਉਹਨਾਂ ਨੇ ਵੀ ਨਹੀਂ ਕੁਝ ਕੀਤਾ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਨਿਕਲੀਆਂ ਐ ਤੋਂ ਗੁਜ਼ਰੀਆਂ ਨੇ ਉਹਨਾਂ ਨੇ ਵੀ ਇਸ ਸੜਕ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਇੱਥੋਂ ਦੇ ਲੋਕ ਜਿਹੜੇ ਨੰਗਦੇ ਆ ਜਿਹੜੇ ਬਜ਼ੁਰਗ ਲੋਕ ਆ ਡਿੱਗ ਪੈਂਦੇ ਆ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਖੜੇ ਨਹੀਂ ਕਰ ਸਕਦੇ ਕਿ ਇਹ ਰਾਸਤੇ ਦੇ ਵਿੱਚ ਇੰਨੇ ਨੇ ਟੋਏ ਆ ਗੋਡੇ-ਗੋਡੇ ਟੋਇਆ ਦੋ-ਦੋ ਫੁੱਟ ਦੇ ਟੋਵੇ ਪੈ ਚੁੱਕੇ ਆ ਇਸ ਸੜਕ ਦਾ ਕੋਈ ਵੀ ਅੱਜ ਤੱਕ 24 ਸਾਲਾਂ ਤੋਂ ਸਧਾਰਨ ਨਹੀਂ ਹੋਇਆ ਅੱਛਾ ਜੀ ਆ ਜਿਹੜਾ ਇੰਨਾ ਪਾਣੀ ਗੋਡੇ-ਗੋਡੇ ਪਾਣੀ ਇਹ ਸਦਾ ਹੀ ਖੜਾ ਰਹਿੰਦਾ ਜੀ ਇਹ ਸਦਾ ਹੀ ਖੜਾ ਰਹਿੰਦਾ ਜੀ ਹਮੇਸ਼ਾ ਇੱਥੇ ਸੀਵਰ ਦਾ ਕਮੇਟੀ ਕਰਦੇ ਜਈ ਸਾਹਿਬ ਲੋਕਾਂ ਨੂੰ ਕੋਈ ਵੀ ਵੇਖੀਏ ਤੇ ਕੋਈ ਕੰਪਲੇਨ ਸੁਣਨ ਵਾਸਤੇ ਕੋਈ ਸੁਧਾਰ ਕਰਨ ਵਾਸਤੇ ਕੋਈ ਨਹੀਂ ਹੈ ਇਥੇ ਜੇ ਜਦੋਂ ਤੁਸੀਂ ਕਹਿੰਦੇ ਹੋ ਜਾ ਕੇ ਸੀਵਰੇਜ ਬੋਰਡ ਵਾਲਿਆਂ ਨੂੰ ਫਿਰ ਕੀ ਆਂਦੇ ਜਦੋਂ ਸੀਵਰੇਜ ਬੋਰਡ ਵਾਲਿਆਂ ਨੂੰ ਕਹੀਦਾ ਵਾ ਉਹ ਆਣ ਕੇ ਆਪਣਾ ਥੋੜਾ 10 ਮਿੰਟ ਮਿਹਨਤ ਕਰਦੇ ਕਿਉਂਕਿ ਉਹਨਾਂ ਦੇ ਵਾਸਤੇ ਗੱਲ ਨਹੀਂ ਰਹੀ ਇੱਥੇ ਕੋਈ ਮਸ਼ੀਨ ਕੋਈ ਇਸ ਤਰ੍ਹਾਂ ਦੀ ਹੋਵੇ ਜਿਹੜਾ ਸੀਵਰ ਨੂੰ ਕਲੀਅਰ ਕਰੇ ਸੀਵਰ ਐਨੇ ਬਲੌਕ ਹੋ ਚੁੱਕੇ ਆ ਸੀਵਰ 2-2 ਫੁੱਟ ਦੇ ਮਤਲਬ ਕਿ 1-1 ਫੁੱਟ ਦੇ ਸੀਵਰ ਪਾਏ ਹੋਇਆ ਸੀਵਰ ਬਲੌਕਰਸ ਦੀ ਵਜ੍ਹਾ ਨਾਲ ਇੱਥੇ ਲੋਕ ਪਰੇਸ਼ਾਨ ਆ ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਗਿਆ ਲੋਕਾਂ ਨੇ ਇਸ ਰਾਸਤੇ ਨੂੰ ਛੱਡ ਦਿੱਤਾ ਆ ਲੋਕ ਹੁਣ ਚਾਹੇ 2 ਕਿਲੋਮੀਟਰ ਚਾਹੇ 3 ਕਿਲੋਮੀਟਰ ਜਿਆਦਾ ਕਿਉਂ ਨਾ ਚੱਲਣਾ ਪਵੇ ਲੋਕਾਂ ਨੇ ਉਸ ਰੂਟ ਦਾ ਨਹੀਂ ਆਪਣਾ ਰਾਸਤਾ ਬਣਾ ਲਿਆ ਹੈ ਕੀ ਚਾਹੁੰਦੇ ਹੋ ਅਸੀਂ ਚਾਹੁੰਦੇ ਹਾਂ ਸਰਕਾਰ ਦੇ ਅੱਗੇ ਮੰਗ ਚਾਹੁੰਦੇ ਹਾਂ ਕਿ ਇਹ ਰੋਡ ਨੂੰ ਇਸ ਜਿਹੜੀ ਮੌਜੂਦਾ ਸਰਕਾ�ਰ ਆ ਉਹ ਇਸ ਰੋਡ ਨੂੰ ਮੁਕੰਮਲ ਕਰੇ ਤੇ ਲੋਕਾਂ ਦੇ ਕਈ ਵਾਰ ਤੁਸੀਂ ਕਰ ਚੁੱਕੇ ਹੋ ਪਰ ਸੁਣਵਾਈ ਹੋਈ ਨਹੀਂ ਸਨਵਾਈ ਤੇ ਅਜ ਤੱਕ ਕਿਸੇ ਦੀ ਨਹੀਂ ਆ ਪਰ ਫਿਰ ਵੀ ਅਸੀਂ ਮੌਜੂਦਾ ਸਰਕਾਰ ਦੇ ਅੱਗੇ ਰਿਕੁਐਸਟ ਕਰਦੇ ਆ ਸਾਡੀ ਮੰਗ ਇਹ ਆ ਕਿ ਇਸ ਇਸ ਰੋਡ ਨੂੰ ਕਲੀਅਰ ਕੀਤਾ ਜਾਵੇ ਜਿਹੜੇ ਕਿ ਲੋਕ ਇਥੋਂ ਦੇ ਰਹਿਣ ਵਾਲੇ ਆ ਗੰਦਗੀ ਦੇ ਵਿੱਚ ਜੀ ਰਹੇ ਆ ਬਿਮਾਰੀ ਦਾ ਇਥੇ ਕਾਰਨ ਬਣ ਗਿਆ ਵਾ ਤੁਸੀਂ ਵੇਖੋਗੇ ਇਸ ਸੜਕ ਨੂੰ ਇਸ ਸੀਵਰ ਸੀਵਰੇਜ ਨੂੰ ਤੇ ਗੰਦਗੀ ਦਾ ਮਾਹੌਲ ਬਣ ਚੁੱਕਿਆ ਜੋ ਕਿ ਲੋਕਾਂ ਦੇ ਬੱਚੇ ਬਿਮਾਰ ਹੋਣਦੇ ਆ ਲੋਕਾਂ ਨੂੰ ਇਥੇ ਸੁਣਵਾਈ ਕੋਈ ਨਹੀਂ ਆ ਜੀ ਮੇਰਾ ਨਾਮ ਸਰਜੀਤ ਸਿੰਘ ਆ ਤੇ ਸਾਡੇ ਬੂਹੇ ਗਾੜੀ ਇੰਤਰਾ ਨਰਕਾ ਪਿਆ ਬਹੁਤ ਜ਼ਿਆਦਾ ਇਹ ਪਾਣੀ ਮੰਨ ਲਓ ਕਿ ਕਿਤੇ ਹੀ ਅਖਦੇ ਦਿਹਾੜੀ ਇੱਕ ਦੋ ਦਿਨ ਕਿਤੇ ਸੁੱਕ ਜੇ ਤੇ ਸੁੱਕ ਜੇ ਤੇ ਨਹੀਂ ਤੇ ਚਤੋਂ ਪੈ ਇਤਰਾ ਨਰਕਾ ਪਿਆ ਰਿੰਦਾ ਮੰਨ ਲਓ ਕਿ ਆਉਂਦੇ ਜਾਂਦੇ ਲੋਕ ਜਿਹੜੇ ਨਾ ਬੜੇ ਪਾਰੇ ਸ਼ਾਨ ਮੰਨ ਲਓ ਕਿ ਵਿੱਚ ਡਿੱਗਦੇ ਵੀ ਆ ਕਈ ਵਾਰੀ ਉਥੋਂ ਸਾਡੇ ਘਰਾਂ ਚੋਂ ਪੈਰ ਧੋ ਕੇ ਜਾਂਦੇ ਹੱਥ ਮੂੰਹ ਧੋ ਕੇ ਜਾਂਦੇ ਨੇ ਤੇ ਮੰਨ ਲਓ ਕਿ ਬਹੁਤ ਜ਼ਿਆਦਾ ਨਰਕਾ ਜੇ ਕੋਈ ਆਉਂਦਾ ਵਾ ਆਉਂਦਾ ਤੇ ਫੇਰਾ ਮਾਰ ਕੇ ਚਲ ਜਾਂਦਾ ਤੇ ਇਹਦਾ ਮੰਨ ਲਓ ਕੋਈ ਸੁਣਵਾਈ ਨਹੀਂ ਹੋਈ ਤੇ ਬਾਕੀ ਇਹ ਵੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਇਹਦਾ ਕੋਈ ਮਸਲਾ ਹੱਲ ਹੋ ਜੇ ਇਹ ਸਾਡਾ ਅੱਜ ਦਾ ਨਹੀਂ ਇਹ ਬੜੇ ਕਿਰਤੋਂ ਮੰਨ ਲਓ ਇਹੋ ਹੀ ਪੰਗਾ ਪਿਆ ਤੇ ਮੰਨ ਲਓ ਹੁੰਦਾ ਜਾਂਦਾ ਲੋਕ ਬੜੇ ਪਰੇਸ਼ਾਨ ਹੈ ਲੋਕਾਂ ਨੇ ਜੇ ਕਿਤੇ ਸਕੂਲ ਦੇ ਬੱਚੇ ਖੜਦੇ ਨੇ ਕਈ ਵਾਰੀ ਲੋਕਾਂ ਦੀਆਂ ਬੱਚਿਆਂ ਦੀਆਂ ਵਰਦੀਆਂ ਲੱਗੜ ਜਾਂਦੀਆਂ ਕਈ ਕਸ਼ ਹੁੰਦਾ ਵਾ ਤੇ ਮੰਨ ਲਓ ਕਈ ਵਾਰੀ ਹੁੰਦਾ ਵਾ ਕਿ ਮੰਨ ਲਓ ਕਿ ਕਿਤੇ ਪਤਾ ਨਹੀਂ 2-2 3-3 ਕਿਲੋਮੀਟਰ ਪਿੱਛੇ ਨੂੰ ਮੁੜ ਜਾਂਦੇ ਬੰਦੇ ਵੇਖ ਕੇ ਵੀ ਇੱਥੇ ਨਰਕ ਦੇ ਵਿੱਚ ਅਸੀਂ ਆਪਣਾ ਬਲਵੇੜ ਕੇ ਜਾਵਾਂਗੇ ਕਿਸ ਮੌਕੇ ਕੋਈ ਭੈਣ ਭਰਾ ਕੋ ਰਿਸ਼ਤੇਦਾਰ ਕੋ ਜਾਣ ਡਿਆ ਕੋਈ ਮੰਨ ਲਓ ਪਾਰਟੀ ਤੇ ਜਾਣ ਡਿਆ ਜਾਂ ਕਿਸ ਤਰ੍ਹਾਂ ਉਹ ਡਰਦੇ ਪਿੱਛੇ ਮੁੜ ਜਨ ਕਈਆਂ ਨੂੰ ਮੰਨ ਲਓ ਕਿ ਰਗਣਾ ਲੱਗੀਆਂ ਕਈਆਂ ਡਿੱਗੇ ਇੱਥੇ ਅਸੀਂ ਆਪ ਚੁੱਕਦੇ ਹੁਦ ਸਾਡੇ ਬੂਹੇ ਗਾੜੀ ਮੰਨ ਲਓ ਕਿ ਚੱਕੜ ਨਰਕ ਪਿਆ ਬਹੁਤ ਜ਼ਿਆਦਾ ਹਾਂਜੀ ਇਹ ਬਿਨਾ ਬਾਰਸ਼ ਤੋਂ ਇੰਨਾ ਪਾਣੀ ਜਦੋਂ ਬਾਰਸ਼ ਹੋ ਜਾਂਦੀ ਫਿਰ ਇਹ ਪਾਜੀ ਜਦੋਂ ਬਾਰਸ਼ ਹੋ ਜਾਂਦੀ ਉਦੋਂ ਤੇ ਫਿਰ ਕੋਈ ਕਹਿ ਨਹੀਂ ਸਕਦਾ ਤੇ ਫਿਰ ਤੇ ਚਤੋਂ ਪੈਰ ਇਤਰਾ ਹੀ ਕੁਛ ਮੰਨ ਲਓ ਲਾਗੇ ਬੰਨੇ ਵਾਲੇ ਆ ਜਿਤਰਾ ਪਿਆਲੀ ਵਾਲੇ ਉਹ ਮਿੱਟੀ ਇਧਰੋਂ ਕੱਢ ਕੇ ਆ ਨੂੰ ਕਰ ਦਿੰਦੇ ਨੇ ਵੀ ਸਾਡੀਆਂ ਪੈਲੀਆਂ ਚ ਪਾਣੀ ਹੁੰਦਾ ਤੇ ਮੰਨ ਲਓ ਕਿ ਘਰਾਂ ਵਾਲੇ ਕੀ ਕਰਨਾ ਵੇਖੋ ਜੀ ਆ ਗੰਦ ਪਿਆ ਸਾਡੇ ਪ੍ਰਾਣੇ ਜਿਹੜੇ ਨਹੀਂ ਆਉਂਦੇ ਵਾਪਸ ਚੱਲ ਜਾਂਦੇ ਉਥੋਂ ਦੇਖ ਕੇ ਤੇ ਜਿਹੜਾ ਹੁੰਦਾ ਡੇਗ ਡੇ ਕੇ ਜਾਂਦਾ ਇੱਕਦਮ ਆਪ ਖੁਦ ਡੇ ਗਿਆ ਮੋਟਰ ਚਲਦੇ ਨਾਲ ਮੇਰੇ ਨਿਆਣੇ ਪੁੱਤਰੇ ਡੇਗੇ ਤੇ ਦੱਸੋ ਮੈਂ ਕੀ ਕਰ ਸਕਦਾ ਵੇਖੋ ਤੇ ਹੱਲ ਕਰੋ ਇਹਦਾ ਮਸਲਾ ਅਸੀਂ ਸਾਲ ਨੂੰ ਕਹਿੰਦੇ ਜਈ ਸਾਹਿਬ ਨੂੰ ਕਹਿੰਦੇ ਆ ਕਿ ਉਹ ਫੇਰਾ ਮਾ ਕੇ ਚੱਲ ਜਾਂਦੇ ਆ ਸੀਵਰੇਜ ਬੋਰਡ ਵਾਲਿਆਂ ਨੇ ਉਹ ਨਹੀਂ ਕਦੀ ਕਿਹਾ ਸੀਵਰੇਜ ਬੋਰਡ ਨੂੰ ਕਿਹਾ ਉਹ ਮਾ ਕੇ ਫੇਰਾ ਮਾ ਜਾਂਦੇ ਵਿਚਾਰੇ ਤੇ ਚੱਲ ਜਾਂਦੇ ਆ ਕੋਈ ਹੱਲ ਨਹੀਂ ਹੁੰਦਾ ਕਿਹੜੇ ਨੂੰ ਸੁਣਵਾਈ ਨਹੀਂ ਨਾ ਮੀ ਮੇਨਾ ਨੰਝੂ ਹੈ ਕਿਹੜਾ ਪਿੰਡ ਜੀ ਲਕਮਾਨਿਆਂ ਆ ਆਦੀ ਇੱਥੇ ਰਿਸ਼ਤੇਦਾਰੀ ਜੇ ਫਤਿਹਗੜ ਤੇ ਜਦੋਂ ਆਈ ਦਾ ਬੜੀ ਪਰੇਸ਼ਾਨੀ ਹੁੰਦੀ ਜੇ ਬੜੀ ਦਿੱਕਤ ਹੁੰਦੀ ਜੇ ਕਈ ਵਾਰੀ ਤਾਂ 1-2 ਵਾਰੀ ਆਪਾਂ ਡੇਗ ਵੀ ਗਏ ਆ ਇੱਥੋਂ ਜਦੋਂ ਆਉਂਦੇ ਰਹੇ ਆ ਤੇ ਸਰਕਾਰ ਨੂੰ ਤਾਂ ਇਹੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਏ ਆਨ ਜਾਣ ਵਿੱਚ ਬੜਾ ਫਰਕ ਜੇ ਬੜੀ ਦਿੱਕਤ ਹੁੰਦੀ ਉਧਰੋਂ ਆਈਏ ਉਧਰ ਵੀ ਰਾਹ ਖਰਾਬ ਜੇ ਇਧਰੋਂ ਆਈ ਦਾ ਇਧਰ ਵੀ ਰਾਹ ਖਰਾਬ ਜੀ ਤੇ ਸਰਕਾਰ ਵੱਲੋਂ ਇਹੀ ਬੇਨਤੀ ਹੈ ਕਿ ਪਲੀਜ਼ ਇਹ ਸੜਕ ਬੰਨ ਜੇ ਤੇ ਚਲੋ ਆਨ ਜਾਣ ਵਿੱਚ ਦਿੱਕਤ ਨਹੀਂ ਆ ਹੋਏ ਕਿਸੇ ਨੂੰ ਵੀ ਤੇ ਛੋਟੇ ਛੋਟੇ ਬੱਚੇ ਨੇ ਜਿਹੜੇ ਵਿਚਾਰੇ ਗੰਦਗੀ ਵਿੱਚ ਰਹਿੰਦੇ ਇਹੀ ਮੱਛਰ ਲੰਨੇ ਕੋਈ ਬਿਮਾਰੀਆਂ ਲਾਗੇ ਲਾਗੇ ਘਰ ਦੀਆਂ ਬਿਮਾਰੀਆਂ ਵੀ ਲੱਗ ਸਕਦੀਆਂ ਤੇ ਉਹ ਫਿਰ ਇਹ ਕਿ ਬੱਚੇ ਗੰਦੇ ਪੈਰ ਲੈ ਕੇ ਵਿੱਚ ਹੱਥ ਮਾਰਦੇ ਨੇ ਜਿੱਦਾਂ ਵੀ ਕੋਈ ਲੰਘਦੇ ਨੇ ਬੱਚੇ ਤੇ ਫਿਰ ਬਿਮਾਰੀਆਂ ਦਾ ਵੀ ਡਰ ਜੇ ਤੇ ਇੱਕ ਬੜੀ ਪਰੇਸ਼ਾਨੀ ਆਨ ਜਾਣ ਵਾਲਿਆਂ ਨੂੰ ਵੀ ਬੜੀ ਦਿੱਕਤ ਹੁੰਦੀ ਜੇ ਤੇ ਜਿਹੜੇ ਲਾਗੇ ਲਾਗੇ ਘਰ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਜੇ ਮੇਰਾ ਨਾਂ ਵਿਕੀਮਸੀ ਹੈ ਜੀ ਹਾਂ ਜੀ ਆ ਮੰਦਾ ਹਾਲ ਆ ਆ ਪਾਣੀ ਨੂੰ 3 ਮਹੀਨੇ ਹੋ ਗਏ ਆ ਇਦਾਂ ਹੀ ਸੜਕ ਤੇ ਪਾਜੀ ਅਚਾ ਲਗਾਤਾਰ ਲਗਾਤਾਰ ਇਹ ਸਰ ਕਮੇਟੀ ਵਾਲੇ ਆਉਂਦੇ ਆ ਤੇ 10 ਕੁ ਮਿੰਟ ਲਾਗਦੇ ਆ ਸੀਵਰ ਦੇ ਵਿੱਚ ਤੇ ਮੁੜ ਕੇ ਫੇਰ ਉਦਾਂ ਦਾ ਉਦਾਂ ਹੀ ਰਹਿ ਜਾਂਦਾ ਕਮੇਟੀ ਵਾਲੇ ਸੀਵਰੇਜ ਬੋਰਡ ਦਾ ਮਸਲਾ ਹੁੰਦੇ ਆ ਹਾਂਜੀ ਹਾਂਜੀ ਆਉਂਦੇ ਆ ਨਹੀਂ ਗੱਲ ਬੰਦੀ ਕਦੀ ਪੈਲੀ ਨੂੰ ਪਾਣੀ ਵੜ ਜਾਂਦੇ ਕਦੀ ਕਬਰਾਂ ਨੂੰ ਪਾਣੀ ਵੜ ਢੀ ਕੇ ਜਾਂਦੇ ਆ ਤੇ ਮਹੀਨਾ ਭਾਰੇ ਪਾਣੀ ਇਦਾਂ ਹੀ ਖਲੋਂਦਾ ਰਹਿੰਦਾ ਤਿੰਨ ਤਿੰਨ ਮਹੀਨੇ ਚਾਰ ਚਾਰ ਮਹੀਨੇ ਤੁਹਾਡਾ ਆਉਣਾ ਜਾਣਾ ਕਿਸ ਤਰ੍ਹਾਂ ਆਉਣਾ ਜਾਣਾ ਪਾਣੀ ਦੇ ਵਿੱਚੋਂ ਗੰਦੇ ਪੈਰ ਪਾਣੀ ਥਾਣੇ ਨੰਘ ਕੇ ਜਾਣਾ ਪਿੰਦਾ ਵਾ ਤੇ ਰਾਤ ਭਰਾਤੇ ਇੱਥੇ ਲਾਈਟਾਂ ਵੀ ਨਹੀਂ ਆਵੇ ਕਰ ਲਾਈਟ ਨਹੀਂ ਜਗਦੀ ਲਾਈਟ ਵੀ ਨਹੀਂ ਜਗਦੀ ਕਿਸ ਤਰ੍ਹਾਂ ਇਸ ਮੁਹੱਲੇ ਦੇ ਵਿੱਚ ਸਿਰਫ ਉਹ ਦੋ ਤਿੰਨ ਲਾਈਟਾਂ ਜਗਦੀਆਂ ਬਾਕੀ ਸਾਰੇ ਮੰਦਾ ਹਾਲੀ ਆ ਇਹ ਇਹ ਮੋਬਾਈਲਾਂ ਦੀ ਲਾਈਟਾਂ ਨਾਲ ਮੋਟਰਸਾਈਕਲ ਦੀ ਲਾਈਟਾਂ ਨਾਲ ਨਿਕਲਦੀ ਆ ਕਦੇ ਮੋਟਰਸਾਈਕਲ ਦਾ ਨਹੀਂ ਮੋਬਾਈਲ ਦੀ ਲਾਈਟ ਨਾਲ ਚਾਹੇ ਮੋਟਰਸਾਈਕਲ ਦੀ ਲਾਈਟ ਨਾਲ ਨਿਕਲਦੀ ਆ